ਤੇ ਡਿਪੋਰਟ ਕੀਤੇ ਗਏ ਸਾਰੇ ਭਾਰਤੀਆਂ ਤੋਂ ਪੁੱਛਗਿੱਛ ਵੀ ਹੋਵੇਗੀ, ਕਿਉਂਕਿ ਵੱਡੀ ਗੱਲ ਇਹ ਹੈ ਕਿ ਜਿਹੜੇ ਇਹ ਭਾਰਤੀ ਆ ਰਹੇ ਨੇ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਣਾ ਹੈ। ਤਾਂ ਹੁਣ ਜਿਹੜੀ ਕਿਉਰਿਓਸਿਟੀ ਹੈ ਸਭ ਤੋਂ ਵੱਧ ਇਹ ਹੈ ਕਿ ਇਹ ਕਿਹੜੇ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ, ਕਿਉਂਕਿ ਹਾਲੇ ਤੱਕ ਕੋਈ ਵੀ ਜਾਣਕਾਰੀ ਇਸ ਸੰਬੰਧੀ ਕਿਸੇ ਨੂੰ ਨਹੀਂ ਦਿੱਤੀ ਗਈ। ਇਸ ਗੱਲ ਨੂੰ ਗੁਪਤ ਰੱਖਿਆ ਗਿਆ ਹੈ ਕਿ ਇਹ ਜਿਹੜੇ ਲੋਕ ਨੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ america ਦੇ ਵਿੱਚ ਰਹਿ ਰਹੇ ਸੀ, ਚਾਹੇ ਉਹ ਡੰਕੀ ਰੂਟ ਦੇ ਰਾਹੀਂ ਗਏ, ਚਾਹੇ ਕਿਸੇ ਹੋਰ ਵੀਜ਼ੇ ਤੇ ਗਏ, ਵਾਪਸ ਨਹੀਂ ਆਏ, ਤਾਂ ਉਹ ਸਟੇਟ ਤਾਂ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਨੇ, ਹਰਿਆਣਾ ਦੇ ਨੇ, ਚੰਡੀਗੜ੍ਹ ਦੇ ਨੇ, ਯੂਪੀ ਦੇ ਨੇ, ਪਰ ਕਿਸ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਅਸੀਂ ਤੁਹਾਨੂੰ news18 punjab ਤੇ ਸਭ ਤੋਂ ਪਹਿਲਾਂ ਦੱਸਾਂਗੇ ਕਿ ਕਿਹੜੇ ਜ਼ਿਲ੍ਹੇ ਦੇ, ਕਿਹੜੇ ਪਿੰਡ ਦੇ ਇਹ ਲੋਕ ਨੇ ਜਿਹੜੇ ਵਾਪਸ ਆ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੀ ਪੰਜਾਬ ਪੁਲਿਸ ਹੈ ਉਹ ਉੱਥੇ ਮੌਜੂਦ ਹੈ, ਸੀ I S F ਜਿਹੜੀ ਹੈ ਉਹ ਲਾਈ ਗਈ ਹੈ ਸਿਕਿਉਰਿਟੀ ਦੇ ਲਿਹਾਜ਼ ਦੇ ਨਾਲ। ਇਸ ਤੋਂ ਬਿਨਾਂ ਜਿਹੜੇ ਗ੍ਰਹਿ ਵਿਭਾਗ ਦੀਆਂ ਟੀਮਾਂ ਨੇ ਉਹ ਵੀ ਉੱਥੇ ਪਹੁੰਚੀਆਂ ਹੋਈਆਂ ਨੇ, ਵੈਰੀਫਿਕੇਸ਼ਨ ਹੋਵੇਗੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਇਹ ਆ ਰਹੇ ਨੇ ਇਹਨਾਂ ਕੋਲ ਪਾਸਪੋਰਟ ਨਹੀਂ ਹੁੰਦੇ। ਦੂਤਾਵਾਸ ਦੇ ਵੱਲੋਂ, ਐਮਬੈਸੀ ਦੇ ਵੱਲੋਂ ਸਪੈਸ਼ਲ ਇੱਕ ਸਰਟੀਫਿਕੇਟ ਇਹਨਾਂ ਨੂੰ ਇਸ਼ੂ ਕੀਤਾ ਜਾਂਦਾ ਹੈ ਤੇ ਯੂ ਐਸ ਆਰਮੀ ਦੇ ਜਹਾਜ਼ ਦੇ ਰਾਹੀਂ ਇਹ ਭਾਰਤ ਡਿਪੋਰਟ ਕੀਤੇ ਜਾ ਰਹੇ ਨੇ। ਪਹਿਲਾ ਜਹਾਜ਼ ਹੈ ਕਿਉਂਕਿ ਜਿਹੜੇ ਰਾਸ਼ਟਰਪਤੀ ਬਣੇ ਨੇ ਡੋਨਲਡ ਟਰੰਪ, ਸੰਤਾਲੀਵੇਂ ਰਾਸ਼ਟਰਪਤੀ america ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਗੈਰ ਕਾਨੂੰਨੀ ਲੋਕ ਜਿਹੜੇ ਰਹਿ ਰਹੇ ਰਹੇ ਨੇ america ਦੇ ਵਿੱਚ, ਇਲੀਗਲ ਮਾਈਗ੍ਰੈਂਟਸ ਰਹਿ ਰਹੇ ਨੇ, ਉਹ ਜਿਹੜੇ ਨੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਤੇ ਪਹਿਲਾ ਜਹਾਜ਼ ਹਾਲਾਂਕਿ ਹੋਰ ਦੇਸ਼ਾਂ ਦੇ ਵਿੱਚ ਵੀ ਭੇਜਿਆ ਜਾ ਰਿਹਾ ਹੈ, ਪਰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹ ਪਹਿਲਾ ਜਹਾਜ਼ ਹੈ ਜਿਹੜਾ ਵਾਪਸ ਲੈ ਕੇ ਆ ਰਿਹਾ ਹੈ। ਤੇ ਇਸ ਦੇ ਨਾਲ ਹੀ ਇਹਨਾਂ ਤੋਂ ਪੁੱਛਗਿੱਛ ਵੀ ਹੋਵੇਗੀ। ਪੁੱਛਗਿੱਛ ਇਹ ਵੀ ਹੋਏਗੀ ਕਿ ਇਹ ਕਿਸ ਦੇ ਰਾਹੀਂ, ਕਿਸ ਤਰੀਕੇ ਦੇ ਨਾਲ ਉੱਥੇ ਪਹੁੰਚੇ, ਕੀ ਇਹ ਡੰਕੀ ਰੂਟ ਦੇ ਰਾਹੀਂ ਪਹੁੰਚੇ ਜਾਂ ਕਿਸੇ ਟਰੈਵਲ ਏਜੰਟ ਨੇ ਇਹਨਾਂ ਨੂੰ ਧੋਖਾ ਕੀਤਾ ਇਹਨਾਂ ਦੇ ਨਾਲ, ਜਾਂ ਫਿਰ ਕਿਸੇ ਹੋਰ ਵੀਜ਼ੇ ਤੇ ਪਹੁੰਚੇ ਸੀ ਵਾਪਸ ਨਹੀਂ ਆਏ, ਜਾਂ ਫਿਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ। ਇਹ ਸਾਰਾ ਕੁਝ ਚੈੱਕ ਕੀਤਾ ਜਾਵੇਗਾ। ਜੇਕਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੋਇਆ, ਜੇਕਰ ਇਹ ਪੰਜਾਬ ਜਾਂ ਭਾਰਤ ਦੇ ਵਿੱਚ ਕਿਸੇ ਅਪਰਾਧਕ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਹੋਏ ਤੇ ਹੁਣ ਇਹ ਵਾਪਸ ਆਏ ਨੇ, ਤਾਂ ਫਿਰ ਇਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ। ਤਾਂ ਹੁਣ ਇਹਨਾਂ ਤੋਂ ਪੁੱਛਗਿੱਛ ਵੀ ਹੋਏਗੀ, ਇਹਨਾਂ ਦੀ ਜਾਂਚ ਵੀ ਹੋਏਗੀ, ਵੈਰੀਫਿਕੇਸ਼ਨ ਵੀ ਹੋਏਗੀ। ਨਜ਼ਰਾਂ ਸਭ ਦੀਆਂ ਇਸੇ ਤੇ ਨੇ ਕਿ ਕਿਹੜੇ ਇਹ ਲੋਕ ਨੇ, ਕਿਹੜੇ-ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਕੀ ਇਹਨਾਂ ਦੇ ਐਡਰੈਸ ਨੇ, ਕਿੰਨੀ ਦੇਰ ਤੋਂ america ਦੇ ਵਿੱਚ ਰਹਿ ਰਹੇ ਸੀ, ਕਿ ਹੁਣੇ-ਹੁਣੇ ਗਏ ਸੀ ਜਾਂ ਪਿਛਲੇ ਪੰਜ ਸੱਤ ਸਾਲਾਂ ਤੋਂ ਰਹਿ ਰਹੇ ਸੀ, ਜਾਂ ਉੱਥੇ ਪੱਕੇ ਕਿਉਂ ਨਹੀਂ ਹੋ ਸਕੇ, ਗੈਰ ਕਾਨੂੰਨੀ ਕਿਵੇਂ ਹੋ ਗਏ, ਇਹ ਸਾਰੇ ਸਵਾਲ ਨੇ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਸਵੇਰ ਤੋਂ ਹੀ news18 punjab ਦੇ ਨਾਲ ਜੁੜੇ ਹੋਏ ਨੇ, ਲਾਈਵ ਜੁੜੇ ਹੋਏ ਨੇ, ਲਗਾਤਾਰ ਅਪਡੇਟ ਦੇ ਰਹੇ ਨੇ। ਮਹਾ ਕਵਰੇਜ news18 punjab ਤੇ ਲਗਾਤਾਰ ਜਾਰੀ ਹੈ, ਕਿਉਂਕਿ ਵੱਡੀ ਖਬਰ ਹੈ, ਪੰਜਾਬ ਦੇ ਨਾਲ ਸੰਬੰਧਿਤ ਹੈ, ਭਾਰਤ ਦੇ ਨਾਲ ਸੰਬੰਧਿਤ ਹੈ, ਸਭ ਦੀਆਂ ਨਿਗਾਹਾਂ ਵੀ ਨੇ, ਕਿਉਂਕਿ ਇਸ ਤੋਂ ਪਹਿਲਾਂ ਸਤਾਰਾਂ ਸੌ ਹੋਰ ਭਾਰਤੀ ਜਿਹੜੇ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਲੋਕ ਡਿਪੋਰਟ ਕੀਤੇ ਜਾ ਸਕਦੇ ਨੇ। ਰਾਜੀਵ, ਤੁਹਾਤੋਂ ਸਮਝਣਾ ਚਾਹਾਂਗੇ ਕਿੰਨਾ ਹੋਰ ਇੰਤਜ਼ਾਰ, ਕਿਉਂਕਿ ਇੱਕ ਡੇਢ ਵਜੇ ਦਾ ਸਮਾਂ ਜਿਹੜਾ ਦੱਸਿਆ ਜਾ ਰਿਹਾ ਸੀ ਜਦੋਂ ਯੂ ਐਸ ਆਰਮੀ ਦਾ ਜਹਾਜ਼ ਜਿਹੜਾ ਹੈ ਉਹ ਲੈਂਡ ਕਰੇਗਾ, ਤੇ ਉਸ ਦੇ ਵਿੱਚ ਜਿਹੜੀ ਗਿਣਤੀ ਸਾਹਮਣੇ ਆ ਰਹੀ ਹੈ ਉਹ ਇੱਕ ਸੌ ਚਾਰ ਇੱਕ ਸੌ ਪੰਜ ਲੋਕਾਂ ਦੇ ਕਰੀਬ ਦੀ ਆ ਰਹੀ ਹੈ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਨਾਲ ਸੰਬੰਧਿਤ ਲੋਕ ਨੇ।
ਕੁਝ ਕਰਿਊ ਮੈਂਬਰਸ ਨੇ, ਕੁਝ ਯੂ ਐਸ ਦੇ ਅਧਿਕਾਰੀ ਵੀ ਨੇ। ਤੁਹਾਡੇ ਕੋਲ ਕੀ ਅਪਡੇਟ ਹੈ, ਕਿਸ ਤਰ੍ਹਾਂ ਦੀ ਹਲਚਲ ਹੈ ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ, ਕਦੋਂ ਤੱਕ ਇਸ ਜਹਾਜ਼ ਦੇ ਲੈਂਡ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ?
ਅ, ਬਿਲਕੁਲ ਰਣਵੀਰ, ਜੋ ਕੱਲ ਖਬਰਾਂ ਨਸ਼ਰ ਹੋਈਆਂ ਸੀ ਉਸ ਮੁਤਾਬਕ ਦੋ ਸੌ ਪੰਜ ਜਿਹੜੇ ਇੰਡੀਅਨ ਨੇ ਉਹ ਜਾਣਕਾਰੀ ਆ ਰਹੀ ਸੀ, ਪਰ ਹੁਣ ਅਫੀਸ਼ੀਅਲ ਜਿਹੜੀ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ, ਜਿਹੜੀ ਇੱਕ ਬਕਾਇਦਾ ਲਿਸਟ ਵੀ ਸਾਡੇ ਕੋਲ ਹੈ, ਉਸ ਮੁਤਾਬਕ ਇੱਕ ਸੌ ਚਾਰ ਜਿਹੜੇ ਭਾਰਤੀ ਨਾਗਰਿਕ ਨੇ ਜਿਹੜੇ ਕਿ america ਦੇ ਵਿੱਚ ਰਹਿ ਰਹੇ ਸੀ ਔਰ america ਦੇ ਮੁਤਾਬਕ ਉਹ ਇਲੀਗਲ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਸਨ, ਜਿਨ੍ਹਾਂ ਨੂੰ ਉੱਥੋਂ ਦੀ ਪੁਲਿਸ ਵੱਲੋਂ ਪਹਿਲਾਂ ਡਿਟੇਨ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਤਾਂ ਜੇਕਰ ਮੈਂ ਏਅਰਪੋਰਟ ਦੀ ਗੱਲ ਕਰਾਂ ਤਾਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇਸ ਵੇਲੇ ਮੈਂ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਇੱਥੇ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ ਔਰ ਬੈਰੀਕੇਡਿੰਗ ਵੀ ਕੀਤੀ ਗਈ ਔਰ ਮੀਡੀਆ ਨੂੰ ਇਸ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਕਿਉਂਕਿ ਇਸ ਤੋਂ ਅੱਗੇ ਜਾਂ ਤਾਂ ਪੰਜਾਬ ਪੁਲਿਸ ਔਰ ਉਸ ਤੋਂ ਇਲਾਵਾ ਐਮ ਐਚ ਏ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀਆਂ ਹੀ ਗੱਡੀਆਂ ਜਿਹੜੀਆਂ ਨੇ ਉਹ ਅੱਗੇ ਜਾਣ ਦਿੱਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਅੰਬੈਸੀ ਦੇ ਨਾਲ ਜਿਹੜੇ ਜੁੜੇ ਅਧਿਕਾਰੀ ਨੇ ਉਹ ਵੀ ਇਸ ਵੇਲੇ ਏਅਰਪੋਰਟ ਤੇ ਪਹੁੰਚ ਚੁੱਕੇ ਨੇ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜੋ ਨੇ ਉਹ ਵੀ ਇੱਥੇ ਮੌਜੂਦ ਨੇ ਔਰ ਤਿੰਨ ਜਿਹੜੀਆਂ ਟੈਂਪੋ ਟਰੈਵਲਰ ਨੇ ਉਹ ਇੱਥੇ ਲਗਾ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਕਿਉਂਕਿ ਜਿਹੜੇ ਪੰਜਾਬ, ਹਰਿਆਣਾ ਔਰ ਹਿਮਾਚਲ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਨੂੰ ਇੱਥੋਂ ਬਾਏ ਰੋਡ ਜੋ ਹੈ ਆਪਣੇ ਆਪਣੇ ਘਰਾਂ ਤੱਕ ਭੇਜਿਆ ਜਾਣਾ। ਪਰ ਜੇਕਰ ਗੱਲ ਕੀਤੀ ਜਾਵੇ ਗੁਜਰਾਤ ਜਾਂ ਯੂਪੀ ਵਰਗੇ ਜਿਹੜੇ ਸੂਬੇ ਨੇ ਤਾਂ ਉਹ ਜਿਹੜੇ ਲੋਕ ਨੇ ਉਹਨਾਂ ਨੂੰ ਬਾਏ ਏਅਰ ਹੀ ਜੋ ਹੈ ਉਹਨਾਂ ਦੇ ਸੂਬੇ ਤੱਕ ਭੇਜਣ ਦਾ ਪ੍ਰਬੰਧ ਜਿਹੜਾ ਉਹ ਸਰਕਾਰ ਦੇ ਵੱਲੋਂ ਕੀਤਾ ਗਿਆ। ਤਾਂ ਇਸ ਵੇਲੇ ਜਿੱਥੇ ਤੁਸੀਂ ਦੇਖ ਸਕਦੇ ਇਹ ਜਿਹੜੀ ਤਸਵੀਰ ਹੈ ਇਹ ਕਾਰਗੋ ਟਰਮੀਨਲ ਵਾਲੇ ਪਾਸੇ ਜਿਹੜਾ ਰਸਤਾ ਜਾਂਦਾ, ਕਿਉਂਕਿ ਅਮੂਮਨ ਜਿਹੜੇ ਯਾਤਰੀ ਚਾਹੇ ਕੋਈ ਡੋਮੈਸਟਿਕ ਫਲਾਈਟ ਹੈ ਜਾਂ ਇੰਟਰਨੈਸ਼ਨਲ ਫਲਾਈਟ ਹੈ ਤਾਂ ਉਹ ਇਸ ਪਾਸੇ ਜਿਹੜਾ ਟਰਮੀਨਲ ਹੈ ਇੱਥੋਂ ਹੀ ਸਾਰੀਆਂ ਜਿਹੜੀਆਂ ਉਡਾਨਾਂ ਨੇ ਉਹ ਜਾਂਦੀਆਂ ਨੇ ਔਰ ਇੱਥੋਂ ਹੀ ਜਿਹੜੀਆਂ ਬਾਹਰ ਤੋਂ ਫਲਾਈਟਸ ਆਉਂਦੀਆਂ ਨੇ ਤਾਂ ਲੋਕ ਇਸੇ ਹੀ ਟਰਮੀਨਲ ਦਾ ਇਸਤੇਮਾਲ ਕਰਦੇ ਨੇ। ਕਸਟਮ ਇਮੀਗ੍ਰੇਸ਼ਨ ਜਿਹੜੀ ਕਲੀਅਰੈਂਸ ਹੈ ਉਹ ਇੱਥੇ ਹੀ ਜੋ ਹੈ ਕੀਤੀ ਜਾਂਦੀ ਹੈ।
ਰਾਜੀਵ ਰਾਜੀਵ ਬਹੁਤ ਸਾਰੇ ਸਵਾਲ ਨੇ ਜ਼ਿਹਨ ਦੇ ਵਿੱਚ, ਕਿਉਂਕਿ ਜਿਹੜੇ ਇਸ ਵੇਲੇ news18 punjab ਦੇਖ ਰਹੇ ਨੇ ਉਹ ਜਾਣਨਾ ਚਾਹੁੰਦੇ ਨੇ, ਹਰ ਅਪਡੇਟ ਇਸ ਖਬਰ ਦੀ ਜਾਣਨਾ ਚਾਹੁੰਦੇ ਨੇ।
ਪਰ ਕਿਉਂਕਿ ਇਹ ਇੱਕ ਖਾਸ
ਇੱਕ ਤਾਂ ਇਹ ਦੱਸੋ ਕਿ ਹੁਣ ਤੱਕ ਜਿਹੜੇ ਇੱਕ ਸੌ ਚਾਰ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਦੇ ਨਾਲ ਜਿਹੜੇ ਸੰਬੰਧਿਤ ਨੇ, ਹਰਿਆਣਾ ਦੇ ਨਾਲ ਸੰਬੰਧਿਤ ਨੇ, ਕੀ ਉਹਨਾਂ ਦੇ ਕੁਝ ਪਰਿਵਾਰਾਂ ਨੂੰ ਇਸ ਸੰਬੰਧੀ ਜਾਣਕਾਰੀ ਕੋਈ ਦਿੱਤੀ ਗਈ ਹੈ? ਕੀ ਕੋਈ ਲਿਸਟ ਹੁਣ ਤੱਕ, ਠੀਕ ਹੈ ਅਧਿਕਾਰਿਤ ਤੌਰ ਤੇ ਭਾਵੇਂ ਇਸ ਗੱਲ ਦੀਆਂ ਪੁਸ਼ਟੀਆਂ ਹਾਲੇ ਬਾਕੀ ਨੇ, ਥੋੜੀ ਦੇਰ ਤੱਕ ਹੋਣਗੀਆਂ, ਕੀ ਕੋਈ ਲਿਸਟ ਜਿਹੜੀ ਆ ਸਾਹਮਣੇ ਆ ਗਈ ਹੈ? ਕਿਉਂਕਿ ਜਦੋਂ america ਤੋਂ ਇਹ ਲੋਕ ਆਉਣਗੇ ਤਾਂ ਉਹਨਾਂ ਦਾ ਰਿਕਾਰਡ ਤਾਂ ਉੱਥੇ ਵੀ ਚੈੱਕ ਕੀਤਾ ਹੋਏਗਾ, ਇਸੇ ਲਈ ਉਹਨਾਂ ਨੂੰ ਭਾਰਤ ਭੇਜਿਆ ਜਾ ਰਿਹਾ। ਦੁਬਾਰਾ ਤੋਂ ਹੁਣ ਰੀ-ਵੈਰੀਫਾਈ ਕੀਤਾ ਜਾਏਗਾ, ਦੁਬਾਰਾ ਤੋਂ ਉਹਨਾਂ ਦੀ ਵੈਰੀਫਿਕੇਸ਼ਨ ਹੋਏਗੀ। ਕੀ ਕੋਈ ਅਜਿਹੀ ਲਿਸਟ ਕਿ ਕਿਹੜੇ ਜ਼ਿਲ੍ਹੇ ਦੇ ਨਾਲ ਕੋਈ ਕੋਈ ਐਡਰੈਸ, ਕਿਉਂਕਿ ਹਾਲੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਸ਼ਾਇਦ ਇਸ ਗੱਲ ਦਾ ਨਹੀਂ ਪਤਾ ਲੱਗਿਆ ਕਿ ਕਿਹੜੇ ਲੋਕ ਨੇ, ਇਸੇ ਕਰਕੇ ਬਹੁਤ ਜ਼ਿਹਨ ਦੇ ਵਿੱਚ ਸਵਾਲ ਵੀ ਹੈ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਵਾਪਸ ਆਉਣਾ ਪੈ ਰਿਹਾ ਹੈ।
ਦੇਖੋ ਰਣਵੀਰ, ਜਿੱਥੋਂ ਤੱਕ ਇਹਨਾਂ ਸਾਰੇ ਲੋਕਾਂ ਦੀ ਲਿਸਟ ਦਾ ਸਵਾਲ ਹੈ, ਤਾਂ ਜਿਸ ਲਿਸਟ ਦੇ ਵਿੱਚ ਨਾਵਾਂ ਦਾ ਜ਼ਿਕਰ ਹੈ, ਉਹਨਾਂ ਦੇ ਪਾਸਪੋਰਟ ਨੰਬਰ ਨੇ, ਕਿਉਂਕਿ ਮਾਮਲਾ ਦੋ ਮੁਲਕਾਂ ਦੇ ਨਾਲ ਜੁੜਿਆ ਹੋਇਆ ਔਰ america ਵਰਗਾ ਮੁਲਕ ਜਿੱਥੇ ਇਹ ਲੋਕ ਜਿਹੜੇ ਨੇ ਉਹ ਰਹਿ ਰਹੇ ਸਨ ਔਰ ਉਸ ਜਿਹੜੀ ਉੱਥੋਂ ਦੀ ਸਰਕਾਰ ਹੈ ਉਹਨਾਂ ਦੀ ਨਜ਼ਰ ਦੇ ਵਿੱਚ ਇਹ ਲੋਕ ਅਪਰਾਧੀ ਨੇ, ਤਾਂ ਇਹ ਜਾਣਕਾਰੀ ਜਿਹੜੀ ਹੈ ਐਮ ਐਚ ਏ ਨੂੰ ਭੇਜੀ ਗਈ ਹੈ। ਉਸ ਤੋਂ ਬਾਅਦ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰ ਦੀ ਹੈ। ਪਰ ਜਿੱਥੋਂ ਤੱਕ ਪਰਿਵਾਰਾਂ ਦਾ ਸਵਾਲ ਹੈ, ਤਾਂ ਪਰਿਵਾਰਾਂ ਨੂੰ ਹਾਲੇ ਇਸ ਬਾਰੇ ਕੋਈ ਸੂਚਨਾ ਜਿਹੜੀ ਹੈ ਫਿਲਹਾਲ ਨਹੀਂ ਦਿੱਤੀ ਗਈ, ਕਿਉਂਕਿ ਜੇਕਰ ਇੱਥੇ ਸਾਰੇ ਪਰਿਵਾਰ ਪਹੁੰਚਦੇ ਨੇ, ਇੱਕ ਤਾਂ ਬਹੁਤ ਜ਼ਿਆਦਾ ਭੀੜ ਵੀ ਹੋਣ ਦਾ ਖਦਸ਼ਾ ਹੈ, ਦੂਸਰੇ ਪਾਸੇ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਵੀ ਮਾਮਲਾ, ਕਿਉਂਕਿ ਜਿਹੜੇ ਲੋਕਾਂ ਨੇ ਇੱਥੇ ਪਹੁੰਚਣਾ ਹੈ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਭਾਰਤੀ ਸੁਰੱਖਿਆ ਏਜੰਸੀਆਂ ਵੱਲੋਂ ਵੀ ਕੀਤੀ ਜਾਣੀ ਹੈ, ਕਿਉਂਕਿ ਆਮ ਜੇਕਰ ਕੋਈ ਯਾਤਰੀ ਆਉਂਦਾ ਹੈ ਤਾਂ ਉਸ ਦੀ ਕਸਟਮ ਔਰ ਇਮੀਗ੍ਰੇਸ਼ਨ ਜਿਹੜੀ ਹੈ ਉਹ ਕਲੀਅਰੈਂਸ ਤੋਂ ਬਾਅਦ ਉਸ ਨੂੰ ਭੇਜ ਦਿੱਤਾ ਜਾਂਦਾ ਹੈ। ਪਰ ਕਿਉਂਕਿ ਇਹਨਾਂ ਦੇ ਕੋਲ ਪਾਸਪੋਰਟ ਵੀ ਨਹੀਂ ਹੈ ਔਰ ਜ਼ਿਆਦਾਤਰ ਜਿਹੜੇ ਲੋਕ ਨੇ ਉਹਨਾਂ ਦੇ ਕੋਲ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਐਮਰਜੈਂਸੀ ਜਿਹੜਾ ਇੱਕ ਪਰਮਿਟ ਦਿੱਤਾ ਜਾਂਦਾ, ਇੱਕ ਐਮਰਜੈਂਸੀ ਪਾਸਪੋਰਟ ਜੋ ਹੈ, ਜੋ ਸਿਰਫ ਔਰ ਸਿਰਫ ਅੱਜ ਹੀ ਜਿਹੜਾ ਟਰੈਵਲ ਕਰਨ ਦੇ ਲਈ ਉਹ ਇੱਕ ਡਾਕੂਮੈਂਟ ਬਣਾਇਆ ਜਾਂਦਾ। ਤਾਂ ਉਹ ਜਦੋਂ ਲੋਕ ਇੱਥੇ ਪਹੁੰਚਣਗੇ ਤਾਂ ਜਿੱਥੇ ਆਮ ਯਾਤਰੀਆਂ ਦੀ ਕਸਟਮ ਜਾਂ ਇਮੀਗ੍ਰੇਸ਼ਨ ਹੁੰਦੀ ਹੈ, ਉਸ ਤੋਂ ਇਲਾਵਾ ਇਹਨਾਂ ਲੋਕਾਂ ਦੇ ਕੋਲੋਂ ਇਸ ਪਾਸੇ ਜਿਹੜਾ ਰਸਤਾ ਜਾ ਰਿਹਾ, ਜਿਸ ਤੇ ਮੈਂ ਦਿਖਾ ਰਿਹਾ ਕਿ ਕਾਫੀ ਹਲਚਲ ਨਜ਼ਰ ਆ ਰਹੀ ਹੈ, ਔਰ ਇੱਥੇ ਹੀ ਅਮੂਮਨ ਜਦੋਂ ਅਸੀਂ ਦੇਖਦੇ ਹਾਂ ਕਿ ਕੋਈ ਵੀਵੀਆਈਪੀ ਮਹਿਮਾਨ ਜੋ ਆਉਂਦਾ ਹੈ ਕੋਈ ਜਾਂ ਕਿਸੇ ਵੀ ਸੂਬੇ ਦਾ ਕੋਈ ਮੁੱਖ ਮੰਤਰੀ ਜਾਂ ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ, ਤਾਂ ਉਹਨਾਂ ਲੋਕਾਂ ਦੇ ਲਈ ਇਹ ਰਸਤਾ ਜਿਹੜਾ ਉਹ ਇਸਤੇਮਾਲ ਕੀਤਾ ਜਾਂਦਾ। ਪਰ ਅੱਜ ਇਹ ਜਿਹੜੇ ਇੱਕ ਸੌ ਚਾਰ ਲੋਕ ਭਾਰਤ ਆ ਰਹੇ ਨੇ, ਤਾਂ ਇਹਨਾਂ ਸਾਰਿਆਂ ਦੇ ਕੋਲੋਂ ਜਿਹੜੀ ਹੈ ਪੁੱਛਗਿੱਛ ਵੀ ਸੁਰੱਖਿਆ ਏਜੰਸੀਆਂ ਦੇ ਵੱਲੋਂ ਕੀਤੀ ਜਾਣੀ ਹੈ। ਤਾਂ ਇਹੀ ਕਾਰਨ ਹੈ ਕਿ ਇਸ ਪਾਸੇ ਜੋ ਹੈ ਕਿਸੇ ਹੋਰ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਸਿਰਫ ਜਿਹੜੇ ਐਮ ਐਚ ਏ ਦੇ ਨਾਲ ਸੰਬੰਧਿਤ ਅਧਿਕਾਰੀ ਨੇ, ਪੰਜਾਬ ਪੁਲਿਸ ਔਰ ਜਿਹੜੇ ਹੋਰ ਸੁਰੱਖਿਆ ਏਜੰਸੀਆਂ ਦੇ ਨਾਲ ਜੁੜੇ ਹੋਏ ਜਿਹੜੇ ਅਧਿਕਾਰੀ ਨੇ ਜਾਂ ਮੁਲਾਜ਼ਮ ਨੇ, ਉਹਨਾਂ ਨੂੰ ਹੀ ਜਾਣ ਦਿੱਤਾ ਜਾ ਰਿਹਾ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜੇਕਰ ਇੱਕ ਵਜੇ ਦੇ ਆਸ-ਪਾਸ ਇਹ ਜਿਹੜਾ ਜਹਾਜ਼ ਇਹਨਾਂ ਲੋਕਾਂ ਨੂੰ ਲੈ ਕੇ ਪਹੁੰਚਦਾ ਤਾਂ ਪੁੱਛਗਿੱਛ ਦੇ ਵਿੱਚ ਕਾਫੀ ਸਮਾਂ ਲੱਗ ਸਕਦਾ, ਕਿਉਂਕਿ ਜਿਸ ਤਰ੍ਹਾਂ ਵੱਖ-ਵੱਖ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਜਾਂ ਫਿਰ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਤਾਂ ਉਹਨਾਂ ਵੱਲੋਂ ਇਹਨਾਂ ਸਾਰੇ ਲੋਕਾਂ ਦੀ ਜਿਹੜੀ ਇੱਕ ਵੈਰੀਫਿਕੇਸ਼ਨ ਕੀਤੀ ਜਾਣੀ ਹੈ, ਤਸਦੀਕ ਕੀਤਾ ਜਾਣਾ ਹੈ ਕਿ ਜੇਕਰ america ਦੇ ਵਿੱਚ ਇਹਨਾਂ ਦੇ ਖਿਲਾਫ ਇੱਕ ਜਿਹੜਾ ਕ੍ਰਿਮੀਨਲ ਰਿਕਾਰਡ ਹੁਣ ਤੱਕ ਦਰਜ ਹੈ, ਤਾਂ ਕੀ ਇਹ ਜਿਹੜੇ ਲੋਕ ਜਦੋਂ ਭਾਰਤ ਤੋਂ america ਗਏ ਸੀ, ਕੀ ਇਹਨਾਂ ਵੱਲੋਂ ਭਾਰਤ ਦੇ ਵਿੱਚ ਵੀ ਕੋਈ ਐਸੀ ਗਤੀਵਿਧੀ ਨੂੰ ਅੰਜਾਮ ਦਿੱਤਾ ਗਿਆ ਜਿਸ ਕਰਕੇ ਉਹ ਕਿਸੇ ਨਾ ਕਿਸੇ ਕੇਸ ਦੇ ਵਿੱਚ ਵਾਂਟਡ ਨੇ ਜਾਂ ਕਿਸੇ ਮਾਮਲੇ ਦੇ ਵਿੱਚ ਭਗੌੜੇ ਨੇ? ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੈਰੀਫਾਈ ਕੀਤੀਆਂ ਜਾਣੀਆਂ ਨੇ।
ਬਿਲਕੁਲ ਬਿਲਕੁਲ ਰਾਜੀਵ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਖਾਸ ਕਰ ਅੰਮ੍ਰਿਤਸਰ ਦੇ, ਜਿਹੜੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ, ਅੰਮ੍ਰਿਤਸਰ ਦੇ ਸੀਪੀ ਨੇ, ਜਾਂ ਅੰਮ੍ਰਿਤਸਰ ਨਾਲ ਸੰਬੰਧਿਤ ਲੋਕ ਨੇ, ਜਾਂ ਫਿਰ ਪੰਜਾਬ ਸਰਕਾਰ ਦੇ ਕੋਈ ਅਧਿਕਾਰੀ ਨੇ, ਉਹ ਇੱਥੇ ਨੇ?
ਉਸ ਤੋਂ ਬਾਅਦ ਇਹਨਾਂ ਨੂੰ।
ਉਹਨਾਂ ਦੇ ਵਿੱਚੋਂ ਕੋਈ ਇੱਥੇ ਆਇਆ ਜਾਂ ਆਉਣ ਦੀ ਸੰਭਾਵਨਾ ਹੈ? ਕਿਉਂਕਿ ਬਹੁਤ ਜੇਕਰ ਇਸ ਗੱਲ ਨੂੰ ਦੇਖਿਆ ਜਾਵੇ ਕਿ ਦੇਸ਼ ਦੇ ਨਾਲ ਜੁੜੀ ਹੋਈ ਖਬਰ ਹੈ, ਪੂਰੇ ਦੇਸ਼ ਦੇ ਲੋਕ ਕਹਿ ਸਕਦੇ ਹਾਂ, ਕਿਉਂਕਿ ਵੱਖ-ਵੱਖ ਸਟੇਟਸ ਦੇ ਲੋਕ ਨੇ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ, ਤੇ ਪਹਿਲਾ ਜਹਾਜ਼ ਹੈ ਜਿਹੜਾ america ਤੋਂ ਵਾਪਸ ਆ ਰਿਹਾ ਹੈ। ਤੇ ਇੱਕ ਇਹ ਵੀ ਇਹਦੇ ਚ ਜਾਣਕਾਰੀ ਚ ਵਾਧਾ ਕਰੋ ਕਿ ਜਿਹੜਾ ਸੀ ਸਤਾਰਾਂ ਜਹਾਜ਼ ਹੈ, ਜਿਸ ਬਾਰੇ ਚਰਚਾ ਸੀ ਕਿ ਯੂ ਐਸ ਆਰਮੀ ਦੇ ਜਹਾਜ਼ ਦੇ ਰਾਹੀਂ ਆ ਰਹੇ ਆ, ਕੀ ਇਹ ਏਅਰਪੋਰਟ ਤੇ ਲੈਂਡ ਹੋਣਾ ਹੈ, ਆਰਮੀ ਬੇਸ ਤੇ, ਏਅਰ ਬੇਸ ਤੇ ਲੈਂਡ ਹੋਣਾ, ਕਿੱਥੇ ਇਹ ਲੈਂਡ ਹੋਣਾ, ਕੀ ਕੁਝ ਜਾਣਕਾਰੀ ਜਾਂ ਇਹ ਵੀ ਗੁਪਤ ਰੱਖਿਆ ਜਾ ਰਿਹਾ ਸਭ ਕੁਝ? ਰਾਜੀਵ।
ਨਹੀਂ, ਦੇਖੋ, ਇਹ ਯੂ ਐਸ ਆਰਮੀ ਦਾ ਹੀ ਜਿਹੜਾ ਇਹ ਵਿਸ਼ੇਸ਼ ਜਹਾਜ਼ ਹੈ ਔਰ ਅੰਮ੍ਰਿਤਸਰ ਦੇ ਏਅਰਪੋਰਟ ਤੇ ਜਿਹੜਾ ਰਨਵੇ ਹੈ, ਜਿੱਥੇ ਕਿ ਬਾਕੀ ਹੋਰ ਫਲਾਈਟਾਂ ਲੈਂਡ ਕਰਦੀਆਂ ਨੇ, ਤਾਂ ਉੱਥੇ ਹੀ ਇਹ ਜਹਾਜ਼ ਜੋ ਹੈ ਉਹ ਲੈਂਡ ਕਰੇਗਾ। ਪਰ ਜਿਸ ਤਰ੍ਹਾਂ ਅਮੂਮਨ ਜਿਹੜੇ ਯਾਤਰੀਆਂ ਦੀ ਕਸਟਮ ਜਾਂ ਇਮੀਗ੍ਰੇਸ਼ਨ ਜਿਸ ਟਰਮੀਨਲ ਤੇ ਹੁੰਦੀ ਹੈ, ਉੱਥੇ ਨਾ ਕਰਕੇ ਬਲਕਿ ਦੂਸਰੇ ਜਿਹੜਾ ਕਾਰਗੋ ਟਰਮੀਨਲ ਜਿਸ ਨੂੰ ਕਿਹਾ